ਗਿਆ ਨਾ, ਬਰਫ਼ ਤੇ ਪਾਇਆ ਗਿਆ, ਪਾਣੀ ਪਾਇਆ ਗਿਆ, ਉਹ ਤਾਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਨਾ।
ਪਤਾ ਹੀ ਹੈ ਜੀ, ਪਤਾ।
ਉਹ ਐਡਾ ਤਾਂ ਮੈਂ ਕੋਈ ਜ਼ੁਲਮ ਕੀਤੇ ਨਹੀਂ ਸੀਗੇ।
ਬਿਲਕੁਲ ਜੀ।
ਵੀਡੀਓ ਕਾਲ ਵਾਲੇ ਬਿਲਕੁਲ ਸਾਰੀਆਂ ਗੱਲਾਂ ਸਹੀ ਨੇ, ਸੱਚੀਆਂ ਨੇ। ਜੇ ਕਿਸੇ ਨੂੰ ਪ੍ਰੂਫ ਚਾਹੀਦਾ, ਸਬੂਤ ਚਾਹੀਦਾ, ਕੱਲੇ ਕੱਲੇ ਚੀਜ਼ ਦਾ ਸਬੂਤ ਵੀ ਦੇਵਾਂਗੇ।
ਧੰਨਵਾਦ ਕਰੋ ਜਿਨ੍ਹਾਂ ਨੇ
ਮੀਡੀਆ ਦਾ ਬਹੁਤ ਬਹੁਤ ਧੰਨਵਾਦ।
ਵੀਰੇ, ਬਹੁਤ
ਅੱਜ ਜਿਵੇਂ ਸਾਡੇ ਜਿਹੜੇ ਪੱਤਰਕਾਰ ਭਰਾ ਖੜੇ ਨੇ ਕਿ ਮੈਂ ਮੀਡੀਆ ਦਾ ਧੰਨਵਾਦ ਕਰਦਾ। ਮੀਡੀਆ ਦਾ ਇੰਨਾ ਧੰਨਵਾਦ, ਰਤਨ ਵਰਗੇ ਖੜੇ ਨੇਗੇ, ਜਿੰਨੇ ਵੀ ਸਾਡੇ ਨੂੰ, ਹੁਣ ਮੈਂ ਕਿੰਨਾ ਕਿੰਨਾ ਕੁ ਦਾ ਨਾਂ ਲਵਾਂ, ਡੇਲੀ ਪੋਸਟ ਖੜਾ, ਪੀਟੀਸੀ ਖੜਾ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਮੀਡੀਆ ਦਾ ਇੰਨਾ ਜਿਨ੍ਹਾਂ ਨੇ ਸਾਥ ਦਿੱਤਾ। ਇਸ ਕਰਕੇ ਜਿਹੜਾ ਤੁਹਾਡੇ ਗੱਲ ਸਵਾਲਾਂ ਦੇ ਜਵਾਬ ਨੇ, ਜਿਹੜੀ ਹੱਡ ਬੀਤੀ ਹੈ, ਉਹ ਥੋੜੀ ਕਹਾਣੀ ਲੰਮੀ ਹੈ। ਮੇਰੇ ਪਿੰਡ ਦੇ ਨਗਰ ਕੋਟਕਪੂਰਾ ਦੇ ਵਿੱਚ ਬੈਠ ਕੇ ਤੇ ਮੈਂ ਕਿਸਾਨ ਜਿਹੜੇ ਆਪਣੇ ਆਗੂਆਂ ਦੇ ਨਾਲ ਬੈਠ ਕੇ ਜਿਹੜੀ ਸਾਰੇ ਖੁਲਾਸੇ ਕਰਾਂਗੇ।
ਦਿੱਲੀ ਜਾਓਗੇ?
ਦਿੱਲੀ ਦਾ ਬਾਈ ਕਿਸਾਨੀ ਲੈ, ਦਿੱਲੀ ਲਈ ਕਿਉਂ ਨਹੀਂ ਜਾਵਾਂਗੇ? ਦਿੱਲੀ ਜਾਣ ਨੂੰ ਤਿਆਰ ਆ।
ਵੀਰੇ, ਬਹੁਤ support ਕੀਤੀ ਆ ਤੁਹਾਡੀ।
ਮੇਰੇ ਦਾਦਾ ਜੀ ਦੀ ਇਸ ਜਿਹੜੀ ਕਿਸਾਨ ਯੂਨੀਅਨ ਨੂੰ ਖੜੀ ਕਰਨ ਦੇ ਵਿੱਚ 60 ਸਾਲ ਦੀ ਸੇਵਾ ਹੈ। ਇਸ ਕਰਕੇ ਕਿਸਾਨੀ ਲਈ, ਮਜ਼ਦੂਰੀ ਲਈ, ਪੰਜਾਬ ਦੇ ਲਈ ਮਰ ਮਿਟਣ ਨੂੰ ਤਿਆਰ ਆ ਤੇ ਮਰਨ ਮਿਟਣ ਨੂੰ ਤਿਆਰ ਰਹਾਂਗੇ। ਹੁਣ ਜਿਹੜੀ ਮੇਰੀ ਸਿਹਤ ਆ ਨਾ ਥੋੜੀ ਜਿਹੀ, ਉੱਥੇ ਬੁਖਾਰ ਮੈਨੂੰ ਲੰਮਾ ਸਮਾਂ ਟਾਈਫਾਇਡ ਚੜਦਾ ਰਿਹਾ, ਟਾਈਫਾਇਡ ਮੈਨੂੰ ਵਿਗੜਿਆ ਹੋਇਆ। ਉਹ ਸਾਰੀ ਜਿਹੜੀ ਕਹਾਣੀ ਆ ਘੰਟੇ ਦੋ ਘੰਟੇ ਦੀ ਸਾਰੀ ਜਿਹੜੀ ਤੁਹਾਡੇ ਕਹਾਣੀ ਕਰਾਂਗੇ। ਪਰ ਜੋ ਮੇਰੇ ਨਾਲ ਤਸ਼ੱਦਦ ਹੋਇਆ, ਜੋ ਪਾਣੀ ਪਾਇਆ ਗਿਆ, ਜੋ ਬਰਫ਼ ਤੇ ਪਾਇਆ ਗਿਆ, ਜੋ ਨੰਗਾ ਕਰਕੇ ਵੀਡੀਓ ਬਣਾਈਆਂ ਗਈਆਂ, ਮਾਫੀਆਂ ਮੰਗਾਈਆਂ ਗਈਆਂ, ਉਹ ਸਾਰੀ ਜਿਹੜੀ ਕਹਾਣੀ ਆ ਪੰਜਾਬ ਦੇ ਲੋਕਾਂ ਅੱਗੇ ਰੱਖੂੰਗਾ। ਇਹ ਚੁੱਪ ਕਰਨ
ਕੌਣ ਮੰਗਾਉਂਦਾ ਸੀ? ਕਿਹਦੇ ਵਾਸਤੇ ਮੰਗਾ ਰਹੇ ਸੀ ਉਹ ਮਾਫੀਆਂ ਜੀ?
ਮਾਫੀਆਂ ਬਾਈ ਆਹੀ ਵੀ ਕਿ ਜਵਾਨੀ ਬੋਲੇ ਨਾ।
ਹਾਂ ਵੀਰੇ, ਕੋਈ ਗੱਲ ਨਹੀਂ।
ਫਿਕਰ ਨਾ।